ਆਹ ਕੁਰਸੀ ਕਹਿੰਦਾ ਬਾਈ ਸੰਤਾਲੀ ਹਜ਼ਾਰ ਰੁਪਏ ਦੀ ਹੈ, ਕਿਉਂਕਿ ਇਹ ਗੋਲ ਘੁੰਮਦੀ ਆ। ਬਾਈ ਸੰਤਾਲੀ ਹਜ਼ਾਰ ਰੁਪਏ ਦੀ ਆ?
ਹਾਂਜੀ ਵੀਰੇ, ਸੰਤਾਲੀ ਹਜ਼ਾਰ ਰੁਪਏ ਦੀ ਹੈ।
ਮਹਿੰਗੀ ਨਹੀਂ ਹੈਗੀ ਜੀ?
ਨਹੀਂ ਵੀਰੇ, ਸਾਗਵਾਨ ਦੀ ਲੱਕੜ 'ਚ ਬਣੀ ਹੈ, ਪੀਯੂ ਪਾਲਿਸ਼ ਕੀਤੀ ਹੈ, ਤੁਸੀਂ ਕੁਆਲਿਟੀ ਚੈੱਕ ਕਰੋ ਵੀਰੇ।
ਇਹ ਸਾਗਵਾਨ ਦੇ ਵਿੱਚ ਬਣੀ ਆ, ਥੋੜਾ ਜਿਹਾ ਰੇਟ ਜ਼ਿਆਦਾ ਲੱਗਦਾ।
ਵੀਰੇ ਜ਼ਿਆਦਾ ਲੱਗਦਾ ਹੈ ਤਾਂ ਫਿਰ ਆਹ ਨਾਲ ਬਾਹਰ ਪਿਆ ਹੋਇਆ ਜੀ, ਆਹ ਵੀ ਵਿੱਚ ਹੀ ਆ ਨਾਲ ਇਹਦੇ ਜੀ, ਇਹ ਨਾਲ ਆ ਵੀ ਨਾਲ ਹੀ ਆ ਵੀਰੇ।
ਹਾਂ, ਅੱਛਾ ਨਾਲ ਇਹ ਵੀ ਆ। ਮੈਂ ਵੀ ਕਹਾ ਇਹ ਦੇਖ ਕੇ ਕਿਸੇ ਚੀਜ਼ ਦੀ ਯਾਦ ਆ ਰਹੀ ਆ, ਇਹ ਨਾਲ ਲੱਗਿਆ। ਇਹ ਇੱਕ ਚੀਜ਼ ਹੋਰ ਵੀ ਆ, ਡੈਫੀਨੇਸ਼ਨ ਤੁਸੀਂ ਇਹਦੀ ਦੇਖ ਸਕਦੇ ਹੋ, ਕੁਆਲਿਟੀ ਬਹੁਤ ਵਧੀਆ। ਕਾਹਦੇ ਚ ਬਣਿਆ ਬਈ ਇਹ?
ਸਾਰਾ ਵੀਰੇ ਸਾਗਵਾਨ ਦੀ ਲੱਕੜ ਲੱਗੀ ਹੈ, ਪੀਯੂ ਪਾਲਿਸ਼ ਕੀਤੀ ਹੋਈ ਹੈ ਵੀਰੇ, ਕੰਮ ਚੈੱਕ ਕਰੋ ਤੁਸੀਂ।
ਹਾਂ, ਤੇ ਇਧਰਲੇ ਪਾਸੇ ਗਲਾਸ ਰੱਖ ਸਕਦੇ ਹੋ, ਡਰਾਅਰ ਵੀ ਮਿਲ ਗਿਆ ਵੀ ਜੇ ਰੱਖਣ ਨੂੰ, ਥੱਲੇ ਬੋਤਲਾਂ ਵਗੈਰਾ ਰੱਖਣੀਆਂ ਉਹਦੇ ਵਾਸਤੇ ਵੀ ਅਲੱਗ ਤੋਂ ਜਗ੍ਹਾ ਮਿਲ ਗਈ। ਗਲਾਸ ਵਗੈਰਾ ਕੱਢਣਾ ਇੱਥੋਂ ਕੱਢੋ ਤੇ ਚਲੋ ਵੀ ਕੰਮ ਨਿਬੜਿਆ। ਬਾਈ ਜੀ ਪੂਰਾ ਸੈਟਅਪ ਦੇ ਰਹੇ ਹੋ ਇਹ?
ਹਾਂ ਵੀਰੇ, ਇਹ ਦੋਵੇਂ ਚੀਜ਼ਾਂ ਆਪਾਂ ਦੇ ਰਹੇ ਹਾਂ ਸੰਤਾਲੀ ਹਜ਼ਾਰ।
ਤੇ ਆ ਟਰੋਲੀ?
ਇਹ ਟਰੋਲੀ ਵੀਰੇ ਨਹੀਂ, ਇਹ ਤਾਂ ਵੈਸੇ ਚਲੋ ਗਾਹਕ ਅਲੱਗ ਤੋਂ ਲੈ ਸਕਦਾ ਹੈ।
ਨਹੀਂ ਨਹੀਂ ਜੀ, ਇਹ ਤਾਂ ਹੁਣ ਨਾਲ ਹੀ ਮਿਲਦੀ ਆ ਬਾਈ ਜੀ। ਹੁਣ ਇਹਦਾ ਸੈਟਅਪ
ਨਹੀਂ ਵੀਰੇ, ਤਾਂ ਵੈਸੇ ਨਾਲ ਰੱਖਿਆ ਹੋਇਆ, ਮਤਲਬ ਇਹ ਸਾਰਾ ਸੈਟਅਪ ਮਤਲਬ ਬਣਾ ਸਕਦੇ ਇਹ ਡੈਮੋ ਵਾਸਤੇ।
ਅੱਛਾ ਡੈਮੋ ਵਾਸਤੇ ਕੋਲੇ ਰੱਖੀ ਸੀ, ਪਰ ਬਾਈ ਜੀ ਇਹ ਵੀ ਦੇਣੀ ਬਣਦੀ ਆ, ਹੁਣ ਕੁਛ ਨਹੀਂ ਹੁੰਦਾ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ।
ਨਹੀਂ ਵੀਰੇ, ਕੰਮ ਦੇ ਹਿਸਾਬ ਨਾਲ ਵੇਖਿਆ ਤਾਂ ਵੀਰੇ ਦੋ ਚੀਜ਼ਾਂ ਹੀ ਆ। ਤੁਸੀਂ ਆਹ ਵੇਖੋ ਵੀਰੇ ਕੰਮ ਕਿੰਨਾ ਹੋਇਆ ਹੈ।
ਜੇ ਊਂ ਲੈਣੀ ਹੁਣ ਕਿੰਨੇ ਕੁ ਦਾ ਪੈ ਗਿਆ ਬਈ ਆਪਦੇ ਹਿਸਾਬ
ਵੀਰੇ, ਅਲੱਗ-ਅਲੱਗ ਚੀਜ਼ਾਂ ਲਵਾਂਗੇ ਤਾਂ ਤਕਰੀਬਨ ਸੱਠ ਹਜ਼ਾਰ ਰੁਪਏ ਦਾ ਇਹ ਸਾਰਾ ਸੈਟਅਪ ਤਿਆਰ ਹੁੰਦਾ।
ਨਾਲ? ਸੱਠ ਹਜ਼ਾਰ ਰੁਪਏ ਦਾ ਬਣੂ ਤੇ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ ਤਿੰਨੇ ਚੀਜ਼ਾਂ ਹੋ ਗਈਆਂ।
ਧੱਕਾ ਹੈ ਵੀਰੇ।
ਨਾ ਨਾ ਬਾਈ ਕੁਛ ਨਹੀਂ ਹੁੰਦਾ, ਤਿੰਨੇ ਚੀਜ਼ਾਂ ਸਿਰਫ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ ਯਾਰਾਂ ਮਿੱਤਰਾਂ ਦੇ ਤੱਕ। ਬਾਈ ਜੀ ਕਿਸੇ ਵੀਰ ਨੇ ਵਿਜ਼ਿਟ ਕਰਨਾ ਹੋਵੇ ਕਿਹੜੀ ਜਗ੍ਹਾ ਵੀ?
ਵੀਰੇ ਖੁਸ਼ਦਿਲ ਫਰਨੀਚਰ ਮੰਡੀ ਅਰਨੀ ਵਾਲਾ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀਰੇ।
ਹਾਂ, ਚੱਕੋ ਨੰਬਰ ਦੇ ਦਾ ਸਕਰੀਨ ਦੇ ਉੱਤੇ ਕਰਕੇ ਵੀਡੀਓ ਸ਼ੇਅਰ ਹੁਣੇ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।